ਸਤਨਾਮ ਵਾਹਿਗੁਰੂ ਸਾਹਿਬ ਜੀ। ਮੋਹਿ ਮਰਨੈ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਦਿਆਲਤਾ, ਕਿਰਪਾਲਤਾ, ਮਿਹਰਮਤ ਦਾ ਸਦਕਾ ਜੋ ਚੱਲ ਰਹੇ ਲੜੀਵਾਰ ਗੁਰ ਇਤਿਹਾਸ, ਉਹਨਾਂ ਬਾਬਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਫਰੇ ਸ਼ਹਾਦਤ, ਤਿਸ ਦੇ ਤਹਿਤ ਆਪਾਂ ਪਿਛਲੇ ਦਿਨੀ ਵਿਚਾਰਿਆ ਸੀ ਕਿ ਜਿੱਥੇ ਮਾਤ ਗੁਜਰ ਕੌਰ ਉਹਨਾਂ ਦੋਨਾਂ ਬਾਬਿਆਂ ਨੂੰ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਹਕੂਮਤ ਵੱਲੋਂ ਇਹ ਤਸੀਹੇ, ਇਹ ਦੁੱਖ ਦੇਣ ਦੇ ਲਈ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਜਿਹੜਾ ਕਿ ਉਸ ਵੇਲੇ ਸਰਹੰਦ ਦੇ ਅੱਠਾਂ ਬੁਰਜਾਂ ਦੇ ਵਿੱਚੋਂ ਇੱਕ ਸਰਦ ਬੁਰਜ, ਠੰਡਾ ਬੁਰਜ ਕਰਕੇ ਪ੍ਰਸਿੱਧ ਸੀ। ਇੱਕ ਸੌ ਚਾਲੀ ਫੁੱਟ ਉੱਚਾ ਇਹ ਬੁਰਜ ਸੀ, ਜਿੱਥੇ ਬਾਬਿਆਂ ਨੂੰ ਇਸ ਕਰਕੇ ਰੱਖਿਆ ਗਿਆ ਕਿ ਠੰਡ ਦੇ ਚੰਬੇ ਹੋਏ, ਸਰਦ ਦੇ ਸਤਾਏ ਹੋਏ ਸਵੇਰੇ ਆਣ ਕੇ ਸਾਡੀ ਕਚਹਿਰੀ ਦੇ ਵਿੱਚ ਈਨ ਮੰਨ ਲੈਣਗੇ। ਪਰ ਉਹ ਭੁੱਲ ਗਏ ਇਸ ਬਾਤ ਨੂੰ ਕਿ ਪਰਬਤ ਦਾਬਿਆਂ ਨਾਲ ਨਹੀਂ ਹਲ ਜਾਂਦੇ, ਬੱਚੇ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਡਾਂ ਵਿੱਚ ਨਹੀਂ ਰਲ ਜਾਂਦੇ। ਉਹਨਾਂ ਬਾਬਿਆਂ ਦੀ ਬਾਤ ਇੱਥੋਂ ਤੱਕ ਆਪਾਂ ਸਾਂਝੀ ਕੀਤੀ ਸੀ ਕਿ ਮੋਤੀ ਰਾਮ, ਜਿਹਦੇ ਵੱਲੋਂ ਲਾਲਾਂ ਤਾਈਂ ਦੁੱਧ ਪਿਆਇਆ ਗਿਆ, ਪਹਿਲੇ ਦਿਨ ਜਦੋਂ ਦੁੱਧ ਪਿਆਉਣ ਉਹ ਗੁਰੂ ਕਾ ਸਿੱਖ, ਗੁਰੂ ਕਾ ਪਿਆਰਾ ਆਇਆ, ਮਾਤ ਗੁਜਰ ਕੌਰ ਨੇ ਜਿੱਥੇ ਪਿਆਰ, ਅਸੀਸਾਂ, ਬਖਸ਼ਿਸ਼ਾਂ, ਰਹਿਮਤਾਂ ਨਾਲ ਨਿਵਾਜਿਆ, ਉੱਥੇ ਮੋਤੀ ਰਾਮ ਨੂੰ ਇਹ ਸ਼ਬਦ ਕਹੇ ਸਨ ਕਿ ਪੁੱਤਰਾ, ਤੂੰ ਕੱਲ੍ਹ ਨੂੰ ਨਾ ਆਈ। ਤੇ ਉਹ ਪੁੱਛਦਾ ਸੀ, ਕੀ ਗੱਲ ਦਾਦੀ ਮਾਂ, ਕੀ ਗੱਲ ਮਾਂ, ਮੇਰੇ ਇਸ ਸੇਵਾ ਵਿੱਚ ਕੋਈ ਗੁਸਤਾਖੀ, ਕੋਈ ਭੁੱਲ ਰਹਿ ਗਈ ਆ? ਤੇ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਨਹੀਂ ਪੁੱਤਰ, ਤੂੰ ਕੱਲ੍ਹ ਨਾ ਆਈ। ਉਹ ਕਹਿੰਦਾ, ਫਿਰ ਦੱਸੋ ਮੈਂ ਕਿਉਂ ਨਾ ਆਵਾਂ? ਤੇ ਮਾਤਾ ਜੀ ਦੇ ਸ਼ਬਦ ਸਨ, ਪੁੱਤਰਾ, ਓਨਾ ਤੂੰ ਦੁੱਧ ਨਹੀਂ ਪਿਆ ਰਿਹਾ ਜਾਂ ਦੁੱਧ ਨਹੀਂ ਪਿਆਉਣਾ ਜਿੰਨਾ ਹਕੂਮਤ ਨੇ ਤੇਰਾ ਲਹੂ ਨਿਚੋੜ ਦੇਣਾ ਹੈ।
ਇਸ ਕਰਕੇ ਅਸੀਂ ਤੈਨੂੰ ਇਹੀ ਕਹਿ ਰਹੇ ਹਾਂ ਵੀ ਤੂੰ ਕੱਲ੍ਹ ਨਾ ਆਵੀਂ। ਫਿਰ ਵੀ ਉਹ ਸਿਦਕ ਦਾ, ਭਰੋਸੇ ਦਾ, ਪ੍ਰੇਮ ਦਾ ਬੱਝਾ ਹੋਇਆ ਜਿੰਨੇ ਦਿਨ ਮਾਤਾ ਜੀ ਠੰਡੇ ਬੁਰਜ ਵਿੱਚ ਰਹੇ, ਉਹ ਓਨੇ ਦਿਨ ਹੀ ਦੁੱਧ ਨਾਲ ਖਿਦਮਤ ਸੇਵਾ ਕਰਦਾ ਰਿਹਾ। ਸੱਚ ਜਾਣਿਓ ਗੁਰਮੁਖੋ, ਸੇਵਾ ਕਰਨ ਦੀ ਬੰਦੇ ਦੀ ਨੀਅਤ ਹੋਵੇ, ਭਾਵਨਾ ਹੋਵੇ, ਪਿਆਰ ਹੋਵੇ ਤੇ ਥੋੜ੍ਹਾ ਹੋਣ ਦੇ ਬਾਵਜੂਦ ਵੀ ਮਨੁੱਖ ਸੇਵਾ ਕਰ ਜਾਂਦਾ, ਤੇ ਜੇ ਨਹੀਂ ਕਰਨੀ ਤੇ ਫਿਰ ਭਾਵੇਂ ਅੰਬਾਰ ਵੀ ਕਿਉਂ ਨਾ ਭਰੇ ਹੋਣ, ਨੀਅਤ ਨਹੀਂ ਸੇਵਾ ਕਰਨ ਦੀ ਤੇ ਫਿਰ ਬੰਦਾ ਕੁਛ ਵੀ ਨਹੀਂ, ਫਿਰ ਤੇ ਕਿਸੇ ਦਾ ਭਲਾ ਨਹੀਂ ਕਰ ਸਕਦਾ। ਇੱਧਰ ਲਾਲਾਂ ਨੂੰ, ਬਾਬਿਆਂ ਨੂੰ, ਸਾਡਿਆਂ ਨੂੰ ਜਿੱਥੇ ਸਾਰੀ ਰਾਤ ਠੰਡੇ ਬੁਰਜ ਵਿੱਚ ਰੱਖਿਆ ਗਿਆ, ਬੁਰਜ ਠੰਡਾ ਹਰ ਗਿਆ ਪਰ ਸਾਡੇ ਬਾਬੇ ਨਹੀਂ ਹਰੇ ਗੁਰਮੁਖੋ। ਸਵੇਰ ਹੁੰਦਿਆਂ ਸਾਰ ਸੂਬੇ ਦੀ ਕਚਹਿਰੀ ਲੱਗੀ ਹੈ, ਜਿਸ ਵਿੱਚ ਸੁੱਚਾ ਨੰਦ ਸਿਰਫ ਨਾਮ ਦਾ ਹੀ ਸੁੱਚਾ ਨੰਦ ਸੀ, ਪਰ ਸੀ ਮਾਂ ਪਿਓ ਨੇ ਨਾਂ ਰੱਖਿਆ ਸੁੱਚਾ ਨੰਦ, ਪਰ ਅੱਤ ਦਾ ਝੂਠਾ ਤੇ ਕੁਫਰ ਤੋਲਣ ਵਾਲਾ ਉਹ ਸ਼ਖਸ ਉਸ ਕਚਹਿਰੀ ਦੇ ਵਿੱਚ ਮੌਜੂਦ ਹੈ। ਵਜ਼ੀਰ ਖਾਂ ਵੱਲੋਂ ਆਖਿਆ ਗਿਆ, ਮਾਤਾ ਜੀ ਨੂੰ ਨਾ ਲੈ ਕੇ ਆਇਓ, ਸਿਰਫ ਲਾਲਾਂ ਨੂੰ ਲੈ ਕੇ ਆਉਣਾ, ਸਿਰਫ ਬੱਚਿਆਂ ਨੂੰ ਲੈ ਕੇ ਆਉਣਾ। ਜਿਸ ਵੇਲੇ ਗਏ, ਦਾਦੀ ਨੇ ਸਾਰੀ ਰਾਤ ਇਤਿਹਾਸ ਦੀ ਬਾਤ ਸ਼ਬਦ ਬਾਣੀ ਦੇ ਉਪਦੇਸ਼ ਦੇ ਰਾਹੀਂ ਜਿੱਥੇ ਲਾਲਾਂ ਨੂੰ ਸਮਝਾਇਆ ਸੀ, ਸਿੱਖਿਆ ਦਿੱਤੀ ਸੀ, ਭਰੋਸਾ ਦਿੱਤਾ ਸੀ, ਉਹ ਲਾਲ, ਉਹ ਸਾਡੇ ਬਾਬੇ ਜਦੋਂ ਸਵੇਰੇ ਤੁਰਦੇ ਨੇ ਤੇ ਜਿਹੜੇ ਸਿਪਾਹੀ ਦੋਨਾਂ ਬਾਬਿਆਂ ਨੂੰ ਬਾਹੋਂ ਫੜ ਕੇ ਤੁਰੀ ਜਾ ਰਹੇ ਨੇ, ਨਾਲੇ ਲਈ ਜਾਂਦੇ ਨੇ, ਨਾਲੇ ਆਖੀ ਜਾਂਦੇ ਨੇ, ਸਾਹਮਣੇ ਜਾ ਕੇ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੇਖੋਗੇ, ਪਰ ਇਹ ਦਰਬਾਰ ਦੇ ਵਿੱਚ ਤੁਸੀਂ ਸਿਜਦਾ ਕਰਨਾ ਹੈ, ਸਲਾਮ ਕਰਨੀ ਹੈ, ਝੁੱਕ ਕੇ ਨਮਸਕਾਰ ਕਰਨੀ ਹੈ। ਬਾਬੇ ਤੁਰੇ ਗਏ, ਇਹਨਾਂ ਦੇ ਕਹੇ ਹੋਏ ਬੋਲਾਂ ਨੂੰ ਸੁਣਦੇ ਗਏ ਗੁਰਮੁਖੋ, ਤੇ ਜਿਸ ਵੇਲੇ ਗਏ ਹਕੂਮਤਾਂ ਦੇ ਇਹਨਾਂ ਕਰਿੰਦਿਆਂ ਨੇ ਵੱਡਾ ਗੇਟ ਬੰਦ ਕਰ ਦਿੱਤਾ, ਛੋਟੀ ਖਿੜਕੀ ਖੋਲ੍ਹੀ ਸੀ, ਛੋਟਾ ਦਰਵਾਜ਼ਾ ਖੋਲ੍ਹਿਆ ਸੀ। ਉਹਨਾਂ ਨੂੰ ਤੇ ਇਹੀ ਸੀ ਕਿ ਬਾਬੇ ਗਰਦਨ ਝੁਕਾਉਣਗੇ ਤੇ ਅਸੀਂ ਨਾਲ ਹੀ ਕਹਿ ਦੇਣਾ ਵੀ ਗੁਰੂ ਗੋਬਿੰਦ ਸਿੰਘ ਦੇ ਲਾਲ ਝੁੱਕ ਗਏ, ਗੁਰੂ ਗੋਬਿੰਦ ਸਿੰਘ ਦੇ ਲਾਲ ਝੁੱਕ ਗਏ, ਗੁਰੂ ਝੁੱਕ ਗਿਆ। ਸੋਚ ਕੇ ਦੇਖੋ ਦੁਨੀਆ ਦੇ ਲੋਕੋ ਵੀ ਜਿਹੜੀ ਹਕੂਮਤ, ਜਿਹੜੀ ਕੌਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਝੁਕਾ ਸਕੀ, ਉਹ ਚਾਹੁੰਦੀ ਹੈ ਕਿ ਲਾਲ ਵੀ ਝੁਕ ਜਾਣ ਤੇ ਅਸੀਂ ਮੰਨਾਂਗੇ ਵੀ ਸਾਡੀ ਜਿੱਤ ਹੋ ਗਈ ਹੈ।